ਲਓ ਜੀ ਦੋਸਤੋ, ਇੱਥੇ ਇਸੇ ਜਗ੍ਹਾ ਤੇ ਹੀ ਬੈਠ ਕੇ ਬਣਾਈ ਸੀ ਅਸੀਂ ਆਹ ਸਿੱਧੀ ਬਿਜਾਈ ਵਾਲੀ। ਉਹ ਛੱਬੀ ਜੂਨ ਨੂੰ ਬਣਾਈ ਸੀ ਤੇ ਉਸੇ ਜਗ੍ਹਾ ਤੇ ਹੀ ਬੈਠੇ ਆ। ਆਹ ਦੇਖ ਲਓ ਜੀਰੀ ਦਾ ਕਿੰਨਾ ਫਰਕ ਹੈ। ਉਹ ਫਿਰ ਰਿਹਾ ਮੁੰਡਾ, ਇਹ ਪਤੰਦਰ ਆਏ ਸਾਲ ਹੀ ਲਾਉਂਦਾ ਇਹ। ਤੇ ਆ ਵੀ ਨਾਲ ਦਿਖਾਈ ਸੀ। ਅੱਜ ਤੀਹ ਜੂਨ ਹੈ। ਆਹ ਦੇਖ ਸਕਦੇ ਹੋ, ਇਹ ਕਹੇ ਜੀ ਹੈ ਤੇ ਆਹ ਕਹੇ ਜੀ ਹੈ। ਇਹ ਡੇਢ ਦੋ ਮਹੀਨੇ ਤਾਂ ਡਾਊਨ ਜੀ ਰਹਿੰਦੀ ਹੈ, ਉਦੋਂ ਮੁੜ ਕੇ ਵਧੀਆ ਚੱਲ ਪੈਂਦੀ ਹੈ ਪੂਰੀ। ਅੱਜ ਪਾਣੀ ਨਹੀਂ ਲਾਇਆ ਹੋਇਆ, ਪਾਣੀ ਤਿੰਨ ਚਾਰ ਦਿਨਾਂ ਬਾਅਦ ਲਾਉਂਦੇ ਆ। ਪਾਣੀ ਦੀ ਵੀ ਬੱਚਤ ਬਹੁਤ ਹੈ ਇਹਦੇ 'ਚ, ਹਫਤੇ ਬਾਅਦ ਵੀ ਲਾ ਸਕਦੇ ਹਾਂ ਆਪਾਂ। ਆਹ ਦੇਖ ਲਓ ਪਾਣੀ ਅੱਜ ਵਿੱਚ ਵਾਹਣ ਦੇ ਫਿਰ ਰਹੇ ਆ। ਆਹ ਦੇਖੋ, ਪੂਰੀ ਵਧੀਆ ਵੀ। ਉਂਝ ਬੰਦਾ ਡਰਦਾ ਜਿਹਾ ਤਾਂ ਰਹਿੰਦਾ, ਜਿਹੜਾ ਨਵਾਂ ਹੈ ਉਹਦੇ ਮਨ 'ਚ ਡਰ ਰਹਿੰਦਾ ਵੀ ਕਿਤੇ ਦੇਖੀ ਜਾਂ ਉਹੋ ਜਿਹਾ ਕੰਮ ਨਾ ਹੋ ਜੇ। ਇਹ 'ਚ ਪਹਿਲਾ ਯੂਰੀਆ ਪਾਇਆ ਜੀ, ਉਹ ਇੱਕ ਏਕੜ ਦੀ ਪੰਤਾਲੀ ਕਿੱਲੋ ਯੂਰੀਆ ਪੈ ਚੁੱਕਿਆ ਤੇ ਲੋਹਾ ਘਾਟ ਪਾਈ ਹੈ, ਜਿੰਕ ਪਾਈ ਹੈ, ਪਟਾਸ ਵਗੈਰਾ ਹਜੇ ਰਹਿੰਦੀ ਹੈ ਪਾਉਣ ਵਾਲੀ। ਦਸ ਕਿੱਲੋ ਲੋਹਾ ਘਾਟ, ਦਸ ਕਿੱਲੋ ਜਿੰਕ ਉਹ ਇਹ 'ਚ ਪੈ ਚੁੱਕਿਆ ਉਸੇ ਦਿਨ ਛੱਬੀ ਤਰੀਕ ਨੂੰ। ਇਹ ਵੀਡੀਓ ਪਾਰਟ ਟੂ ਹੈ, ਪਹਿਲਾਂ ਪਾਰਟ ਵਨ ਤੁਸੀਂ ਦੇਖ ਲਿਆ, ਧੰਨਵਾਦ, ਉਹਦੇ 'ਚ ਬਹੁਤ ਸਪੋਰਟ ਕੀਤੀ ਹੈ ਤੁਸੀਂ। ਇਹਦੇ ਵਿੱਚ ਬੂਟਾ ਚਿੱਟਾ ਜਿਹਾ ਹੁੰਦਾ ਹੁੰਦਾ, ਅਸੀਂ ਆ ਤੁਰ ਫਿਰ ਕੇ ਦੇਖ ਰਹੇ ਹਾਂ, ਹਜੇ ਤੱਕ ਤਾਂ ਹੈ ਨਹੀਂ ਉਹ, ਗੁਰੂ ਮਹਾਰਾਜ ਦੀ ਕਿਰਪਾ ਹੈ। ਤੇ ਜੇ ਉਹ ਪ੍ਰੋਬਲਮ ਆ ਗਈ ਫਿਰ ਉਹਦਾ ਇਲਾਜ ਕਰਨਾ ਪੈਂਦਾ, ਥੋੜ੍ਹਾ ਜਿਹਾ ਖਰਚਾ ਵੱਧ ਜਾਂਦਾ। ਹਜੇ ਤੱਕ ਤਾਂ ਬਿਲਕੁਲ ਠੀਕ ਹੈ, ਇਹਨੇ ਬੂਝਾ ਬਥੇਰਾ ਮਾਰ ਜਾਣਾ। ਆਹ ਦੇਖ ਸਕਦੇ ਹੋ, ਵਧੀਆ, ਕਿਤੇ ਸੰਘਣੀ ਵੀ ਹੈ ਕਿਤੇ। ਆਹ ਦੇਖੋ ਵਿੱਚ ਬੂਝਾ ਜਿਵੇਂ ਆਪਾਂ ਲਾਉਣੇ ਆ ਉਵੇਂ ਉਵੇਂ ਇਹ ਬਸ ਜੀਰੀ ਤਕਰੀਬਨ ਉਵੇਂ ਦੀ ਹੈ। ਇਹ ਅਸਲੀ ਪੰਤਾਲੀ ਤੋਂ ਸੱਠ ਦਿਨਾਂ ਦੇ ਵਿੱਚ ਵਿੱਚ ਵਧੀਆ ਇਹਦੀ ਦਿੱਖ ਆਪਾਂ ਨੂੰ ਦਿਸੂਗੀ। ਆਪਣਾ ਫੂਡ ਜੰਕਸ਼ਨ ਚੈਨਲ ਆ ਜੀ, pendu food. pendu food ਨਾਲ ਵੀ ਸਰਚ ਕਰ ਸਕਦੇ ਹੋ, ਫੂਡ ਜੰਕਸ਼ਨ ਨਾਲ ਵੀ ਸਰਚ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤਾਂ ਕਿ ਅੱਗੇ ਤੋਂ ਇਸ ਤੋਂ ਵੀ ਵਧੀਆ ਵੀਡੀਓ ਬਣਾ ਸਕੀਏ ਤੇ ਟਾਈਮ ਟਾਈਮ ਤੇ ਤੁਹਾਨੂੰ ਦਿਖਾ ਸਕੀਏ। ਆਹ ਦੋਨਾਂ ਜੀਰੀਆਂ ਦਾ ਫਰਕ ਤੁਹਾਨੂੰ ਦਿਖਾਈ ਚੱਲਾਂਗੇ ਨਾਲ ਦੀ ਨਾਲ ਹਫਤੇ ਹਫਤੇ ਬਾਅਦ। ਧੰਨਵਾਦ ਜੀ।